ਸਤਿ ਸ਼੍ਰੀ ਅਕਾਲ ਜੀ, Globalpunjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਜਿੱਥੇ ਪੰਜਾਬ ਦਾ ਮਾਝਾ ਅਤੇ ਦੁਆਬਾ ਏਰੀਆ ਇਸ ਸਮੇਂ ਪਾਣੀ ਦੀ ਮਾਰ ਝੱਲ ਰਿਹਾ, ਤਾਂ ਉੱਥੇ ਵੀ ਹੁਣ ਮਾਲਵੇ ਦੇ ਖੇਤਰ ਦੇ ਵਿੱਚ ਵੀ ਕੁਝ ਹਿੱਸਿਆਂ ਦੇ ਵਿੱਚ ਪਾਣੀ ਆਉਣਾ ਸ਼ੁਰੂ ਹੋ ਗਿਆ, ਜਿੱਥੇ ਮਾਰ ਵੱਜਦੀ ਹੈ ਹਰ ਵਾਰ ਘੱਗਰ ਦਰਿਆ ਦੀ। ਘੱਗਰ ਦਰਿਆ ਦੀ ਗੱਲ ਕਰੀਏ ਤਾਂ ਇਸ ਸਮੇਂ ਘੱਗਰ ਦਰਿਆ ਬਿਲਕੁਲ ਖਤਰੇ ਦੇ ਨਿਸ਼ਾਨ ਦੇ ਉੱਪਰ ਵਹਿ ਰਿਹਾ ਹੈ, ਜਿੱਥੇ ਚੇਤਾਵਨੀਆਂ ਜਾਰੀ ਕਰ ਦਿੱਤੀਆਂ ਗਈਆਂ। ਘਨੌਰ ਦੇ ਨਾਲ ਲੱਗਦੇ ਕੁਝ ਪਿੰਡਾਂ ਦੇ ਵਿੱਚ ਪਾਣੀ ਆ ਚੁੱਕਿਆ ਹੈ। ਇਸ ਮੌਕੇ ਜੋ ਐਸਡੀਐਮ ਨੇ ਰਾਜਪੁਰੇ ਦੇ, ਉਹਨਾਂ ਦੇ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਹੈ ਕਿ ਰਾਜਪੁਰੇ ਦੇ ਨਾਲ ਲੱਗਦੇ ਪਿੰਡਾਂ ਤੇ ਰਾਜਪੁਰੇ ਦੇ ਸ਼ਹਿਰ ਦੇ ਲੋਕਾਂ ਨੂੰ ਫਿਲਹਾਲ ਇਸ ਸਥਿਤੀ ਨੂੰ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਹੈ। ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਮੈਂ ਅਵਿਕੇਸ਼ ਗੁਪਤਾ, ਐਸਡੀਐਮ ਰਾਜਪੁਰਾ। ਅ, ਘੱਗਰ ਦੇ ਹਾਲਾਤ ਹਲੇ ਵੀ ਨਾਜ਼ੁਕ ਚੱਲ ਰਹੇ ਨੇ, ਪੂਰੇ ਉਫਾਨ ਤੇ ਚੱਲ ਰਹੀ ਹੈ। ਅ, ਸਰਾਲਾ ਦੇ ਕੋਲ ਇੱਥੇ, ਲਾਛੜੂ ਕਲਾਂ ਦੇ ਕੋਲ ਇੱਥੇ ਇਹਦਾ ਜਿਹੜਾ ਸਰਾਲਾ ਹੈੱਡ ਹੈਗਾ, ਉੱਥੇ ਸਤਾਰਾਂ ਦੇ ਕਰੀਬ ਇਹਦਾ ਲੈਵਲ ਚੱਲ ਰਿਹਾ ਤੇ ਐਟ the same time ਇਹਦੇ ਚ ਪੱਚੀ ਤਰ੍ਹਾਂ ਦਾ ਪਾਣੀ ਦਾ ਵੀ ਉਫਾਨ ਤੇ ਹੈਗਾ ਤੇ ਕੁਝ ਹੱਦ ਤੱਕ ਐਸਵਾਈਐਲ ਦੇ ਵਿੱਚ ਵੀ ਪਾਣੀ ਵੱਧ ਰਿਹਾ ਹੈ ਤੇ ਇਸ ਕਰਕੇ ਅਲਰਟ ਰਹਿਣ ਦੀ ਲੋੜ ਹੈ। ਕੁਝ ਪਿੰਡਾਂ ਦੇ ਵਿੱਚ ਪਾਣੀ ਵੜਿਆ ਵੀ ਹੈ, ਜਿਵੇਂ ਦੜਵਾ ਹੋ ਗਿਆ, ਉੱਥੇ ਦੋ ਤਿੰਨ ਘਰਾਂ ਦੇ ਵਿੱਚੋਂ ਸਾਨੂੰ ਰੈਸਕਿਊ ਆਪਰੇਸ਼ਨ ਵੀ ਕੀਤਾ ਸੀ ਤੇ ਇੱਕ ਚਮਾਰੂ ਦੇ ਵਿੱਚ ਸਨੇਕ ਬਾਈਟ ਹੋਈ ਸੀ, ਉੱਥੇ ਵੀ ਰੈਸਕਿਊ ਆਪਰੇਸ਼ਨ ਕਰਕੇ now the patient is safe.
ਸੋ ਅੱਜ ਸਵੇਰੇ ਐਮਐਲਏ ਗੁਰਲਾਲ ਸਿੰਘ ਘਨੌਰ ਨੇ ਜੋ ਉਹ ਵੀ ਘਨੌਰ ਜੋ ਨਦੀ ਹੈ, ਜੋ ਦਰਿਆ ਹੈ, ਉਸ ਦਾ ਦੌਰਾ ਕਰਨ ਦੇ ਲਈ ਪਹੁੰਚੇ ਸਨ, ਜਿੱਥੇ ਉਹਨਾਂ ਨੇ ਗੱਲ ਇਹ ਕਹਿ ਕੇ ਟਾਲ ਦਿੱਤੀ ਕਿ ਲੋਕਾਂ ਨੂੰ ਸਾਡਾ ਸਾਥ ਦੇਣਾ ਚਾਹੀਦਾ ਹੈ। ਆਖਿਰਕਾਰ ਘੱਗਰ ਦਰਿਆ ਦਾ ਏਰੀਆ ਦਿਨ ਬ ਦਿਨ ਘਟ ਕਿਉਂ ਰਿਹਾ ਹੈ? ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਇਸ ਤੇ ਕੰਮ ਕਰ ਰਹੀ ਹੈ ਬਿਨਾਂ ਸ਼ੱਕ, ਪਰ ਲੋਕਾਂ ਨੂੰ ਵੀ ਸਾਡਾ ਸਾਥ ਦੇਣਾ ਚਾਹੀਦਾ ਹੈ। ਸੋ ਉਹਨਾਂ ਨੇ ਇਸ ਮੌਕੇ ਇਲਜ਼ਾਮ ਨੇ ਜਿਹੜੇ ਉਹ ਲੋਕਾਂ ਤੇ ਲਗਾਏ ਨੇ ਕਿ ਲੋਕ ਕਿਸ ਤਰ੍ਹਾਂ ਘੱਗਰ ਦੀ ਜਿਹੜੀ ਜ਼ਮੀਨ ਹੈ ਜਾਂ ਕਹਿ ਲਓ ਕਿ ਜਗ੍ਹਾ ਹੈ, ਉਹ ਕਿਸ ਤਰ੍ਹਾਂ ਦੱਬ ਰਹੇ ਨੇ, ਕਿਸ ਤਰ੍ਹਾਂ ਉਸ ਦਾ ਦਾਇਰਾ ਦਿਨ ਬ ਦਿਨ ਘਟਾ ਰਹੇ ਨੇ। ਹੋਰ ਕੀ ਕੁਝ ਕਹਿਣਾ ਗੁਰਲਾਲ ਘਨੌਰ ਦਾ, ਆਓ ਸੁਣਦੇ ਹਾਂ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਇਸ ਘੜੀ ਦੇ ਵਿੱਚ ਸਾਰੇ ਇੱਕ ਦੂਜੇ ਦਾ ਜਿਹੜਾ ਸਹਿਯੋਗ ਕਰੋ। ਹਲਕਾ ਘਨੌਰ ਦੇ ਲੋਕ ਜਿਹੜੇ ਚੜ੍ਹਦੀ ਕਲਾ ਦੇ ਵਿੱਚ ਨੇ। ਹਾਂ, ਫਸਲਾਂ ਦਾ ਜਿਹੜਾ ਨੁਕਸਾਨ ਉਹ ਹੋਇਆ, ਪਰ ਜੀਆ ਜੰਤ ਦਾ, ਘਰਾਂ ਦਾ ਜਿਹੜਾ ਕਿਸੇ ਤਰ੍ਹਾਂ ਦਾ ਨੁਕਸਾਨ ਜਿਹੜਾ ਨਹੀਂ ਹੋਇਆ। ਸੋ ਜਿੱਥੇ ਵੀ ਮਾਝੇ ਜਾਂ ਦੁਆਬੇ ਦੇ ਵਿੱਚ ਜਿੱਥੇ ਵੀ ਭਾਈ ਨੁਕਸਾਨ ਹੋਇਆ, ਉੱਥੇ ਜ਼ਰੂਰ ਜਾਓ, ਉਹਨਾਂ ਦੀ ਮਦਦ ਕਰੋ। ਕਿਸੇ ਵੀ ਤਰ੍ਹਾਂ ਦੀ ਮਦਦ ਜਿਹੜੀ ਉਹ ਜ਼ਰੂਰ ਕਰੋ। ਹਲਕੇ ਘਨੌਰ ਦੇ ਵਿੱਚ ਪਾਣੀ ਦਾ ਜਿਹੜਾ ਲੈਵਲ ਆ ਉਹ ਡਾਊਨ ਹੋਣਾ ਉਹ ਸ਼ੁਰੂ ਹੋ ਗਿਆ। ਟੀਮਾਂ ਜਿਹੜੀਆਂ ਸਾਰੀਆਂ ਪਿੰਡ-ਪਿੰਡ ਜਾ ਰਹੀਆਂ ਨੇ, ਮੈਡੀਕਲ ਟੀਮਾਂ ਵੀ ਲੱਗੀਆਂ ਹੋਈਆਂ ਨੇ, ਸਾਰੀਆਂ ਤਰ੍ਹਾਂ ਦੀਆਂ ਟੀਮਾਂ ਜਿਹੜੀਆਂ ਲੋਕਾਂ ਦੇ ਸਹਿਯੋਗ ਦੇ ਵਿੱਚ ਲੱਗੀਆਂ ਹੋਈਆਂ ਨੇ। ਸੋ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਚਿੰਤਾ ਵਾਲਾ ਕੋਈ ਕੰਮ ਨਹੀਂ। ਅੱਜ ਲੋਕਾਂ ਦੇ ਨਾਲ ਖੜ ਕੇ ਉਹਨਾਂ ਦਾ ਦੁੱਖ ਵੰਡਾਉਣ ਦੀ ਗੱਲ ਹੈ। ਪੁੱਤਾਂ ਵਰਗੀਆਂ ਪਾਲੀਆਂ ਫਸਲਾਂ, ਪਰ ਨਾਲ ਦੀ ਨਾਲ ਸਾਨੂੰ ਇਹਦੇ ਉੱਤੇ ਹੱਲ ਕੱਢਣ ਦੀ ਵੀ ਲੋੜ ਹੈ। ਸਾਨੂੰ ਇਕੱਠੇ ਹੋ ਕੇ ਇੱਕ ਵਿਉਂਤਬੰਦੀ ਬਣਾਉਣ ਦੀ, ਇੱਕ ਪੈਰਾਮੀਟਰ ਜਿਹੜਾ ਵੀ ਜਿਹੜਾ ਦੋ ਏਕੜ ਦੇ ਵਿੱਚ ਘੱਗਰ ਸੀ, ਅੱਜ ਉਹ ਅੱਧੇ ਏਕੜ ਦੇ ਵਿੱਚ ਕਿਉਂ ਰਹਿ ਗਿਆ? ਜਿਹੜੀ ਮਾਲਕੀਅਤ ਸੀਗੀ ਘੱਗਰ ਦੀ, ਉਹ ਕਿੱਥੇ ਗਈ? ਜੇ ਮਾਲਕੀਅਤ ਨਹੀਂ, ਫਿਰ ਉਹਦੀ ਨਿਸ਼ਾਨਦੇਹੀ ਹੋਣੀ ਚਾਹੀਦੀ ਹੈ। ਨਿਸ਼ਾਨਦੇਹੀ ਦੇ ਵਿੱਚ ਫਿਰ ਸਾਨੂੰ ਸਹਿਯੋਗ ਕਰਨਾ ਚਾਹੀਦਾ। ਇਹਨੂੰ ਕੋਈ ਮੈਨੂੰ ਲੱਗਦਾ ਕਿ ਬੜੀਆਂ ਸਰਕਾਰਾਂ ਨੇ ਪਹਿਲਾਂ ਵੀ ਕਿਹਾ ਘੱਗਰਾਂ ਦੇ ਵਲ ਕੱਢ ਦਿਆਂਗੇ, ਦਰਿਆਵਾਂ ਨੂੰ ਬੰਨ ਲਾ ਦਿਆਂਗੇ, ਪਰ ਬੰਨ ਵੀ ਲਾਉਣੇ ਚਾਹੀਦੇ ਨੇ, ਪਰ ਇੱਕ ਸਮਾਂ ਬਣਾ ਕੇ ਜਿੱਥੇ ਬੰਨ ਆ ਉੱਥੇ ਬੰਨ ਲਾਉਣਾ ਚਾਹੀਦਾ। ਸੋ ਅੱਜ ਲੋੜ ਹੈਗੀ ਆ ਸਾਰਿਆਂ ਨੂੰ ਸਹਿਯੋਗ ਕਰਨ ਦੀ, ਜਾਗਰੂਕ ਹੋਣ ਦੀ ਲੋੜ ਹੈ ਵੀ ਦੋ ਏਕੜ ਦਾ ਘੱਗਰ ਅੱਜ ਅੱਧੇ ਏਕੜ ਦੇ ਵਿੱਚ ਕਿਵੇਂ ਚਲਾ ਗਿਆ, ਡੇਢ ਏਕੜ ਤੇ ਕਿੱਥੇ ਚੱਲਦਾ ਪਿਆ? ਜੇ ਮਾਲਕੀਅਤ ਦੇ ਵਿੱਚ ਘੱਗਰ ਚੱਲਦਾ ਹੈ ਤੇ ਫਿਰ ਘੱਗਰ ਦੀ ਜਗ੍ਹਾ ਕਿੱਥੇ ਹੈ? ਫਿਰ ਕਿਉਂ ਨਹੀਂ ਨਿਸ਼ਾਨਦੇਹੀ? ਫਿਰ ਇਹਨਾਂ ਗੱਲਾਂ ਦੇ ਉੱਤੇ ਵੇਖੋ ਸਰਕਾਰਾਂ ਨੂੰ ਕੋਸਣਾ ਜਾਇਜ਼ ਹੈ, ਕਿਉਂਕਿ ਆਸ ਹੁੰਦੀ ਹੈ, ਪਰ ਸਹਿਯੋਗ ਅਸੀਂ ਕਿਸ ਤਰ੍ਹਾਂ ਦਾ ਮੰਗ ਰਹੇ ਹਾਂ, ਸਾਨੂੰ ਇਹਦੇ ਉੱਤੇ ਵੀ ਜਿਹੜੀ ਡਿਬੇਟ ਰੱਖਣੀ ਚਾਹੀਦੀ ਹੈ। ਜਦੋਂ ਤੇਈ ਦੇ ਵਿੱਚ ਫਲੱਡ ਆਏ ਸੀ ਤਾਂ ਗੁਰਦੁਆਰਾ ਧੰਨਾ ਭਗਤ ਦੇ ਵਿੱਚ ਇੱਕ ਕਮੇਟੀ ਬਣਾਈ ਗਈ ਸੀ। ਸਾਡੇ ਸਤਿਕਾਰਯੋਗ ਐਮਪੀ ਸਾਹਿਬ, ਐਕਸ ਐਮਪੀ ਸਾਹਿਬ, ਐਕਸ ਐਮਐਲਏ ਸਾਹਿਬ, ਉਹਨਾਂ ਸਾਰਿਆਂ ਨੂੰ ਵੀ ਮੈਂ ਸਵਾਲ ਕਰਦਾ ਭਾਈ, ਕੀ ਤੁਸੀਂ ਸਹਿਯੋਗ ਕਰਨ ਦੇ ਲਈ ਤਿਆਰ ਹੋ, ਨਾਲ ਚੱਲਣ ਦੇ ਲਈ ਤਿਆਰ ਹੋ? ਕਿ ਤੁਹਾਡੀਆਂ ਜਿਹੜੀਆਂ ਟੀਮਾਂ ਨੇ, ਤੁਹਾਡੀਆਂ ਇਕਾਈਆਂ ਨੇ, ਕੀ ਉਹ ਇਸ ਗੱਲ ਦੇ ਵਿੱਚ ਸਹਿਯੋਗ ਕਰਦੀਆਂ ਨੇ ਵੀ ਹਾਂ ਘੱਗਰ ਦੀ ਸਫਾਈ ਜਿਹੜੀ ਹੈ ਬਿਲਕੁਲ ਦਰੁਸਤ ਹੋਣੀ ਚਾਹੀਦੀ ਹੈ? ਪਰ ਮੈਨੂੰ ਲੱਗਦਾ ਵੀ ਲੋਕਾਂ ਦੇ ਜਦੋਂ ਕਰੋਪੀ ਆਈ ਹੋਵੇ ਉਦੋਂ ਸਿਆਸਤ ਨਹੀਂ ਕਰਨੀ ਚਾਹੀਦੀ, ਲੋਕਾਂ ਦੇ ਨਾਲ ਖੜਨਾ ਚਾਹੀਦਾ। ਮੈਂ ਮੁੱਖ ਮੰਤਰੀ ਪੰਜਾਬ ਦਾ, ਸਾਰੇ ਪ੍ਰਸ਼ਾਸਨ ਦਾ, ਸਾਡੇ ਵਜ਼ੀਰ ਸਾਹਿਬ ਦਾ ਧੰਨਵਾਦ ਵੀ ਕਰਦਾ ਵੀ ਉਹ ਲੋਕਾਂ ਦੇ ਵਿੱਚ ਫਿਰ ਰਹੇ ਨੇ, ਤੇ ਆਸ ਵੀ ਕਰਦਾ ਕਿ ਦੁੱਖ ਦੀ ਘੜੀ ਦੇ ਵਿੱਚ ਆਪਾਂ ਸਾਰੇ ਇੱਕ ਦੂਜੇ ਦੇ ਸਾਥੀ ਬਣੀਏ, ਨਾਲ ਚੱਲੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਸ ਮੌਕੇ ਜਿੱਥੇ ਪੰਜਾਬ ਦੇ ਹਾਲਾਤ ਮਾੜੇ ਬਣੇ ਹੋਏ ਨੇ, ਤਾਂ ਉੱਥੇ ਹੀ ਸਿਆਸਤਦਾਨ ਸਿਆਸਤ ਲਗਾਤਾਰ ਕਰ ਰਹੇ ਨੇ। ਜਿੱਥੇ ਪੁਰਾਣੀਆਂ ਪਾਰਟੀਆਂ, ਪੁਰਾਣੀਆਂ ਸਰਕਾਰਾਂ ਦੇ ਉੱਪਰ ਲਗਾਤਾਰ ਇਲਜ਼ਾਮ ਤਰਾਸ਼ੀ ਹੋ ਰਹੀ ਹੈ, ਤਾਂ ਉੱਥੇ ਹੀ ਮੌਜੂਦਾ ਸਰਕਾਰ ਹੈ ਜੋ ਉਸ ਤੇ ਵੀ ਲਗਾਤਾਰ ਇਲਜ਼ਾਮ ਲੱਗ ਰਹੇ ਨੇ। ਪਰ ਮੌਜੂਦਾ ਸਰਕਾਰ ਦੇ ਵਿਧਾਇਕ ਨੇ ਜੋ ਜਾਂ ਫਿਰ ਕੈਬਨਿਟ ਮਿਨਿਸਟਰ ਨੇ, ਉਹ ਇਸ ਚੀਜ਼ ਦਾ ਦਾਅਵਾ ਕਰ ਰਹੇ ਨੇ ਕਿ ਪ੍ਰਬੰਧ ਪੁਖਤਾ ਨੇ, ਪਰ ਪ੍ਰਬੰਧ ਕਿੰਨੇ ਕੁ ਪੁਖਤਾ ਨੇ ਇਹ ਸਾਡੇ ਸਭ ਦੀਆਂ ਅੱਖਾਂ ਦੇ ਸਾਹਮਣੇ ਨੇ।
ਹੁਣ ਤੁਸੀਂ ਦੇਖ ਸਕਦੇ ਹੋ Globalpunjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।